Punjab ਵਿੱਚ ਬਿਜਲੀ ਦੇ ਰੇਟ ਨਹੀਂ ਵਧਣਗੇ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦਾ ਬਿਆਨ ਸਾਹਮਣੇ ਆਇਆ। ਬਿਜਲੀ ਦੇ ਰੇਟ ਨਹੀਂ ਵਧਾਏ ਜਾ ਰਹੇ, ਇਹ ਬਿਜਲੀ ਮੰਤਰੀ ਕਹਿੰਦੇ ਹੋਏ ਨਜ਼ਰ ਆਏ ਨੇ।
ਦੱਸਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਪਹਿਲਾਂ 600 ਯੂਨਿਟ ਜਿਹੜੀ ਬਿਜਲੀ ਹੈ ਉਹ ਮੁਫਤ ਦਿੱਤੀ ਜਾਂਦੀ ਸੀ, ਉਸੇ ਤਰ੍ਹਾਂ ਇਹ ਜਾਰੀ ਰਹੇਗਾ।
ਤੇ ਪੀਐਸਪੀਸੀਐਲ ਵੱਲੋਂ ਕੋਈ ਪ੍ਰਪੋਜ਼ਲ ਨਹੀਂ ਆਇਆ ਹੈ, ਅਸੀਂ ਕਿਸਾਨਾਂ ਨੂੰ 16-16 ਘੰਟੇ ਬਿਜਲੀ ਮੁਫਤ ਦੇ ਰਹੇ ਹਾਂ, ਇਹ ਮੰਤਰੀ ਕਹਿੰਦੇ ਹੋਏ ਨਜ਼ਰ ਆਏ। ਕੈਬਨਿਟ ਮੰਤਰੀ ਨੇ ਵੀ ਕਿਹਾ ਕਿ ਮੁਫਤ ਬਿਜਲੀ ਪਹਿਲਾਂ ਵਾਂਗ ਹੀ ਜਾਰੀ ਰਹੇਗੀ। ਤਾਂ ਇੱਥੇ ਦੱਸ ਦਈਏ ਕਿ Punjab ਵਿੱਚ ਬਿਜਲੀ ਦੇ ਰੇਟ ਨਹੀਂ ਵਧਣਗੇ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦਾ ਬਿਆਨ ਸਾਹਮਣੇ ਆਇਆ। ਬਿਜਲੀ ਦੇ ਰੇਟ ਨਹੀਂ ਵਧਾਏ ਜਾ ਰਹੇ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਇਹ ਕਹਿੰਦੇ ਹੋਏ ਨਜ਼ਰ ਆਏ, ਕਿਉਂਕਿ ਇਹ ਪਹਿਲਾਂ ਖਬਰਾਂ ਆ ਰਹੀਆਂ ਸਨ ਕਿ ਬਿਜਲੀ ਦਾ ਰੇਟ ਵਧਾਇਆ ਜਾ ਸਕਦਾ ਹੈ, ਪਰ ਇਹ ਕਲੈਰਿਟੀ ਹੁਣ ਕੈਬਨਿਟ ਮੰਤਰੀ ਆਪ ਦਿੰਦੇ ਹੋਏ ਨਜ਼ਰ ਆਏ।
2022 ਮਾਰਚ ਦੇ ਵਿੱਚ ਇੱਕ ਅਜਿਹਾ ਸਮਾਂ Punjab 'ਚ ਆਇਆ ਜਦੋਂ ਸਰਕਾਰ ਜਿਹੜੀ ਹੈ ਉਹ ਬਦਲਾਅ ਦੀ ਆਈ। ਲੋਕਾਂ ਦਾ ਕਹਿਣਾ ਸੀਗਾ ਕਿ ਅਸੀਂ ਸਰਕਾਰ ਬਦਲਾਂਗੇ ਤੇ ਬਦਲਾਅ ਆਏਗਾ, ਤੇ ਕੁਝ ਅਜਿਹਾ ਬਦਲਾਅ ਦੇਖਣ ਨੂੰ ਮਿਲਿਆ ਵੀ, ਕਿਉਂਕਿ ਜਿੱਦਾਂ ਹੀ ਸਰਕਾਰ ਸੱਤਾ ਦੇ ਵਿੱਚ ਆਈ ਤਾਂ ਇੱਕ ਗਰੰਟੀ ਜਿਹੜੀ ਸਰਕਾਰ ਵੱਲੋਂ ਦਿੱਤੀ ਜਾਂਦੀ ਸੀ ਮੁਫਤ ਬਿਜਲੀ ਦੀ, ਉਹ ਬਿਜਲੀ ਦੀ ਗਰੰਟੀ ਜਿਹੜੀ ਹੈ ਕਿਤੇ ਨਾ ਕਿਤੇ ਪੂਰੀ ਹੁੰਦੀ ਨਜ਼ਰ ਆਈ। Punjab ਸਰਕਾਰ ਦੇ ਬਿਜਲੀ ਮੰਤਰੀ ਮੌਜੂਦ ਨੇ ਹਰਬੰਸ ਸਿੰਘ ਈਟੀਓ ਸਾਹਿਬ। ਈਟੀਓ ਸਾਹਿਬ, ਇਹਨੂੰ ਕਾਰਜਸ਼ੈਲੀ ਕਹੀਏ, ਇਹਨੂੰ ਚਮਤਕਾਰ ਕਹੀਏ ਕਿ ਜਿਹੜੀ 1880 ਕਰੋੜ ਦੇ ਘਾਟੇ 'ਚ ਪੀਐਸਪੀਸੀਐਲ ਚੱਲ ਰਹੀ ਸੀ, ਅੱਜ ਉਹੀ 564 ਕਰੋੜ ਦੇ ਨਫੇ 'ਚ ਆ ਗਈ।
ਮੈਂ ਤੇ ਕਹੂੰਗਾ ਕਿ ਇਹਨੂੰ ਤੁਸੀਂ ਵਾਹਿਗੁਰੂ ਦਾ ਆਸ਼ੀਰਵਾਦ ਹੀ ਸਮਝੋ, ਕਿਉਂਕਿ ਜੋ ਵੀ ਕੁਝ ਹੁੰਦਾ ਹੈ ਪਰਮਾਤਮਾ ਦੇ ਬਖਸ਼ਿਸ਼ ਤੋਂ ਬਗੈਰ ਤਾਂ ਹੁੰਦਾ ਨਹੀਂ ਹੈ। Punjab ਦੇ ਲੋਕਾਂ ਦੀਆਂ ਅਸੀਸਾਂ ਨੇ, Punjab ਦੇ ਲੋਕਾਂ ਦਾ ਵਿਸ਼ਵਾਸ ਆ ਸਾਡੇ ਵਿੱਚ, Punjab ਦੇ ਲੋਕਾਂ ਦੀ ਮਿਹਨਤ ਆ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ Punjab ਨੂੰ ਜਿਹੜਾ ਆ ਉਹ 2022 ਦੇ ਵਿੱਚ ਇੱਕ ਰਾਜਨੀਤਿਕ ਬਦਲ ਜਿਹੜਾ Punjab ਨੂੰ ਪ੍ਰੋਵਾਈਡ ਕੀਤਾ। ਸੋ ਇਹ ਸਾਰਾ ਕੁਝ ਇਸ ਮਿਲਾ ਕੇ ਹੀ ਜਿਹੜਾ ਆ ਇਹ ਸੰਭਵ ਹੋਇਆ। ਬਾਕੀ ਜਿੱਥੇ ਨੀਤ ਸਾਫ਼ ਹੋਵੇ, ਜਿੱਥੇ ਇਮਾਨਦਾਰ ਸਰਕਾਰ ਹੋਵੇ, ਉੱਥੇ ਸਾਰਾ ਕੁਝ ਸੰਭਵ ਆ। ਕਦੀ ਵੀ ਖਜ਼ਾਨੇ ਖਾਲੀ ਨਹੀਂ ਹੁੰਦੇ, ਕਦੀ ਵੀ ਖਜ਼ਾਨੇ ਘਾਟਿਆਂ 'ਚ ਨਹੀਂ ਜਾਂਦੇ। ਹਮੇਸ਼ਾ ਹੀ ਜੇ ਨੀਤ ਸਾਫ਼ ਹੋਵੇ ਤੇ ਸਾਰਾ ਕੁਝ ਨਾਰਮਲ ਜਿਹੜਾ ਆ ਉਹ ਚੱਲਣ ਲੱਗ ਪੈਂਦਾ। Punjab ਦੇ ਪੀਐਸਪੀਸੀਐਲ ਦੇ ਵਿੱਚ ਵੀ ਅਜਿਹਾ ਹੀ ਕੁਝ ਵਾਪਰਿਆ ਕਿ ਪਿਛਲੇ ਸਮੇਂ ਜਿਹੜਾ ਸਾਡਾ 1880 ਕਰੋੜ ਰੁਪਏ ਘਾਟੇ ਦੇ ਵਿੱਚ ਇਹ ਕਾਰਪੋਰੇਸ਼ਨ ਚੱਲ ਰਹੀ ਸੀਗੀ, ਇਹ ਅੱਜ 564 ਕਰੋੜ ਰੁਪਏ ਮੁਨਾਫੇ ਦੇ ਵਿੱਚ ਜਿਹੜੀ ਆ ਉਹ ਆ ਚੁੱਕੀ ਆ।
ਫਿਰ ਈਟੀਓ ਸਾਹਿਬ, ਜਿੱਦਾਂ ਹੁਣ ਇੱਕ ਵਧੀਆ ਨਫੇ ਦੇ ਵਿੱਚ ਆ ਗਿਆ, 564 ਕਰੋੜ ਦਾ ਨਫਾ ਵੀ ਆ ਗਿਆ, ਕੀ ਇਸ ਦਾ ਫਿਰ ਅਸਰ ਜਿਹੜਾ ਹੈ ਉਹ Punjab ਦੀ ਜਨਤਾ ਤੇ ਕਿੱਦਾਂ ਪਏਗਾ? ਕਿਉਂਕਿ ਵਿਰੋਧੀ ਤੇ ਕਿਤੇ ਨਾ ਕਿਤੇ ਇਹ ਵੀ ਸਵਾਲ ਚੱਕ ਰਹੇ ਨੇ, ਕਹਿ ਰਹੇ ਨੇ ਕਿ ਪੀਐਸਪੀਸੀਐਲ ਨੇ ਸ਼ਾਇਦ ਕੋਈ ਪ੍ਰਪੋਜ਼ਲ ਇਦਾਂ ਦਿੱਤੀ ਹੈ ਜਿਸ ਨਾਲ ਬਿਜਲੀ ਦੇ ਰੇਟ ਜਿਹੜੇ ਨੇ ਉਹ ਵਧਾਏ ਜਾ ਸਕਦੇ ਨੇ, ਸ਼ਾਇਦ ਬਿਜਲੀ ਦੇ ਰੇਟਾਂ ਨੂੰ ਵਧਾਉਣ ਨੂੰ ਲੈ ਕੇ ਕੋਈ ਪ੍ਰਪੋਜ਼ਲ ਦਿੱਤੀ ਗਈ ਜਾਂ ਫਿਰ ਸਰਕਾਰ ਉਸ ਦੀ ਕੋਈ ਤਿਆਰੀ ਕਰ ਰਹੀ ਹੈ, ਜੋ ਕਿ ਵਿਰੋਧੀਆਂ ਦਾ ਸਭ ਤੋਂ ਵੱਡਾ ਸਵਾਲ ਵੀ ਸੀਗਾ। ਸੋ ਈਟੀਓ ਸਾਹਿਬ, ਫਿਰ ਜਿੱਥੇ ਤੱਕ ਹੁਣ ਤੁਸੀਂ ਕਹਿ ਰਹੇ ਹੋ ਕਿ ਪੈਸਾ ਨਹੀਂ ਵਧਾਇਆ ਜਾਏਗਾ, ਬਿਜਲੀ ਦਾ ਰੇਟ ਨਹੀਂ ਵਧਾਇਆ ਜਾਏਗਾ, ਫਿਰ ਵਿਰੋਧੀ ਇਸ ਚੀਜ਼ ਤੇ ਸਵਾਲ ਕਿਉਂ ਚੱਕ ਰਹੇ ਨੇ? ਵਿਰੋਧੀ ਹਾਲੇ ਵੀ ਕਿਤੇ ਨਾ ਕਿਤੇ ਇਹ ਗੱਲ ਕਹਿ ਰਹੇ ਨੇ ਕਿ ਸ਼ਾਇਦ ਪੀਐਸਪੀਸੀਐਲ ਨੇ ਸਰਕਾਰ ਨੂੰ ਇੱਕ ਪ੍ਰਪੋਜ਼ਲ ਦਿੱਤਾ ਹੈ ਕਿ ਪੈਸੇ ਜਿਹੜੇ ਨੇ ਉਹ ਯੂਨਿਟ ਦੇ ਵਧਾਏ ਜਾਣ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਕੋਈ ਪੀਐਸਪੀਸੀਐਲ ਦਾ ਕੋਈ ਪ੍ਰਪੋਜ਼ਲ ਨਹੀਂ ਆ, ਕੋਈ ਬਿਜਲੀ ਦੇ ਰੇਟ ਵਧਾਉਣ ਦੀ ਕੋਈ ਸੰਭਾਵਨਾ ਨਹੀਂ ਆ। ਅਸੀਂ 600 ਯੂਨਿਟ ਪਹਿਲਾਂ ਵੀ ਫ੍ਰੀ ਦੇ ਰਹੇ ਸੀਗੇ, ਹੁਣ ਵੀ ਉਸੇ ਤਰ੍ਹਾਂ ਜਾਰੀ ਰਹੂਗੀ ਔਰ ਨਿਰਵਿਘਨ ਬਿਜਲੀ ਸਪਲਾਈ ਜਿਹੜੀ ਅਸੀਂ ਕਰ ਰਹੇ ਹਾਂ, ਉਸੇ ਤਰ੍ਹਾਂ ਹੀ ਜਾਰੀ ਰਹੂਗੀ। ਜਿਹੜਾ ਐਗਰੀਕਲਚਰ ਫੀਲਡ ਆ, ਉਹਦੇ ਵਿੱਚ 14 ਲੱਖ ਟਿਊਬਵੈੱਲ ਨੇ, ਅਸੀਂ ਉਹਨਾਂ ਨੂੰ ਵੀ ਬਿਜਲੀ ਫ੍ਰੀ ਦੇ ਰਹੇ ਹਾਂ। ਪੁਰਾਣੀਆਂ ਸਰਕਾਰਾਂ ਤੇ 8 ਘੰਟੇ ਦਾ ਬਹਾਨਾ ਲਾਉਂਦੀਆਂ ਸੀਗੀਆਂ ਕਿ 8 ਘੰਟੇ ਬਿਜਲੀ ਦਿੱਤੀ ਜਾਂਦੀ ਹੈ, ਅਸੀਂ 15 15, 16 16 ਘੰਟੇ ਵੀ ਬਿਜਲੀ ਸਪਲਾਈ ਜਿਹੜੀ ਆ ਕਿਸਾਨਾਂ ਨੂੰ ਦਿੱਤੀ ਆ, ਉਵੇਂ ਹੀ ਜਾਰੀ ਰਹੂਗੀ। ਔਰ ਇੰਡਸਟਰੀ ਨੂੰ ਅਸੀਂ ਸਬਸਿਡਾਈਜ਼ਡ ਬਿਜਲੀ ਦਿੰਦੇ ਆ, ਉਹਨਾਂ ਦੀ ਵੀ ਸਬਸਿਡੀ ਉਵੇਂ ਹੀ ਜਾਰੀ ਰਹੂਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਇਸ ਸਾਡੇ ਨਾਲ Punjab ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਜਿਹੜੀ ਪਾਵਰ ਪਲਾਂਟ, ਜਿਹੜੀ ਪੀਐਸਪੀਸੀਐਲ ਇਸ ਵਕਤ ਨਫੇ ਦੇ ਵਿੱਚ ਹੈ। ਸਿੱਧੇ ਤੌਰ ਦੇ ਉੱਤੇ ਜਿਹੜਾ ਖੰਡਨ ਇਸ ਗੱਲ ਦਾ ਮੰਤਰੀ ਸਾਹਿਬ ਵੱਲੋਂ ਕੀਤਾ ਗਿਆ ਕਿ ਕਿਸੇ ਵੀ ਤਰੀਕੇ ਦੇ ਨਾਲ Punjab ਦੇ ਜਿਹੜੇ ਬਿਜਲੀ ਦੇ ਯੂਨਿਟ ਦੇ ਰੇਟ ਨੇ ਉਹ ਨਹੀਂ ਵਧਾਏ ਜਾਣਗੇ। ਕੈਮਰਾ ਪਰਸਨ ਸ਼ਿਵਨ ਦੇ ਨਾਲ ਸਾਇੰਦਰੂਲਾ, living India news, ਚੰਡੀਗੜ੍ਹ।